ਵੀਡੀਓ ਪੰਜਾਬੀ ਵਿੱਚ ਨਹੀਂ ਚੱਲਦੀ। ਜਦੋਂ ਵੀ ਵੀਡੀਓ ਚਲਾਉਂਦੇ ਆ ਤਾਂ ਅੰਗਰੇਜ਼ੀ ਦੇ ਵਿੱਚ ਘਾਚਾ ਮਾਚਾ ਵੱਜਣ ਲੱਗ ਜਾਂਦਾ ਹੈ। ਪੰਜਾਬੀ ਦੇ ਵਿੱਚ ਸਹੀ ਵੀਡੀਓ ਨਹੀਂ ਚੱਲਦੀ ਜਾਂ ਹਿੰਦੀ ਦੇ ਵਿੱਚ ਸਹੀ ਵੀਡੀਓ ਨਹੀਂ ਚੱਲਦੀ। ਸੋ ਇਸ ਸਮੱਸਿਆ ਦਾ ਹੱਲ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਕੇ ਜਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, Buttar Dc Cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਇਸ ਸਮੱਸਿਆ ਦੇ ਹੱਲ ਤੋਂ ਪਹਿਲਾਂ ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਪ੍ਰੈਸ ਕਰ ਲਓ, ਤਾਂ ਜੋ ਜਦੋਂ ਵੀ ਨਵੀਂ ਇਸ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਵੇ। ਸੋ ਆਓ ਦੋਸਤੋ, ਅੱਜ ਇਸ ਪ੍ਰੋਬਲਮ ਦਾ ਸੋਲੂਸ਼ਨ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਵੀਡੀਓ ਪੰਜਾਬੀ ਵਿੱਚ ਚੱਲਣ ਦੀ ਬਜਾਏ ਅੰਗਰੇਜ਼ੀ ਵਿੱਚ ਚੱਲ ਪੈਂਦੀ ਹੈ, ਤਾਂ ਤੁਹਾਨੂੰ ਵੀ ਕੁਝ ਵੀ ਸਮਝ ਨਹੀਂ ਲੱਗਦਾ। ਸੋ 1 ਮਿੰਟ ਦਾ ਕੰਮ ਹੈ ਜੀ, 1 ਮਿੰਟ ਦੇ ਵਿੱਚ ਜੀ ਤੁਸੀਂ ਇਸ ਪ੍ਰੋਬਲਮ ਨੂੰ ਸੋਲਵ ਕਰਕੇ ਆਪਣੇ ਜਿਹੜੇ ਤੁਸੀਂ ਜਾਣਕਾਰੀ ਨੂੰ ਪੰਜਾਬੀ ਦੇ ਵਿੱਚ ਹੀ ਪ੍ਰਾਪਤ ਕਰ ਸਕਦੇ ਹੋ। ਸੋ ਕਿਵੇਂ ਕਰਨਾ ਜੀ? ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਥੇ ਇੱਕ ਸੈਟਿੰਗ ਦਾ ਆਪਸ਼ਨ ਹੁੰਦੀ ਹੈ ਉੱਪਰ, ਜਿੱਥੇ CCC ਲਿਖਿਆ ਹੁੰਦਾ, CC। ਸੋ ਇੱਥੇ ਤੁਸੀਂ ਕਲਿੱਕ ਕਰਨਾ ਹੈ ਤਾਂ ਥੱਲੇ ਤੁਹਾਡੇ ਕੋਲ ਇੱਕ ਆਪਸ਼ਨ ਆ ਜਾਵੇਗੀ ਆਡੀਓ ਟਰੈਕ ਦੀ। ਤਾਂ ਆਡੀਓ ਟਰੈਕ ਤੇ ਤੁਸੀਂ ਜਦੋਂ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਪੰਜਾਬੀ ਓਰੀਜਨਲ ਨੂੰ ਸਿਲੈਕਟ ਕਰ ਲੈਣਾ ਹੈ, ਕਿਉਂਕਿ ਪਹਿਲਾਂ ਇਹ ਥੱਲੇ ਹੋਵੇਗਾ ਇੰਗਲਿਸ਼ USA ਦੇ ਵਿੱਚ, ਤਾਂ ਇਸ ਨੂੰ ਤੁਸੀਂ ਪੰਜਾਬੀ ਓਰੀਜਨਲ ਦੇ ਵਿੱਚ ਸਿਲੈਕਟ ਕਰ ਲੈਣਾ ਹੈ ਤੇ ਨਾਲ ਦੇ ਨਾਲ ਹੀ ਤੁਹਾਡੀ ਜਿਹੜੀ ਵੀਡੀਓ ਹੈ ਉਹ ਪੰਜਾਬੀ ਦੇ ਵਿੱਚ ਚੱਲਣ ਲੱਗ ਜਾਏਗੀ। ਜੋ ਤੁਸੀਂ ਜਾਣਕਾਰੀ ਪੰਜਾਬੀ 'ਚ ਲੈਣੀ ਹੈ, ਤੁਹਾਨੂੰ ਪੰਜਾਬੀ 'ਚ ਹੀ ਮਿਲੇਗੀ, ਕਿਉਂਕਿ ਵੀਡੀਓ ਸਾਰੀਆਂ ਆਪਾਂ ਪੰਜਾਬੀ 'ਚ ਹੀ ਬਣਾਉਣੇ ਆ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਸਮੱਸਿਆ ਦਾ ਹੱਲ ਕਰ ਸਕਦੇ ਹੋ। ਸੋ ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਨਾਲ ਤੁਹਾਨੂੰ ਬਹੁਤ ਫਾਇਦਾ ਹੋਵੇਗਾ ਔਰ ਨਾਲ ਦੇ ਨਾਲ ਆਪਣੇ ਵੱਖ ਵੱਖ ਦੋਸਤਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਇਸ ਸਮੱਸਿਆ ਦੇ ਵਿੱਚ ਜੇਕਰ ਹਨ, ਉਹਨਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਤਾਂ ਉਹ ਪ੍ਰੋਬਲਮ ਨੂੰ ਸੋਲੂਸ਼ਨ ਕਰ ਸਕਦੇ ਹਨ। ਔਰ ਨਾਲ ਦੇ ਨਾਲ ਹੀ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਹਨੂੰ ਕਿਹਨੂੰ ਇਹ ਪ੍ਰੋਬਲਮ ਆ ਰਹੀ ਹੈ ਔਰ ਕਿਹਨੇ ਕਿਹਨੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੀ ਪ੍ਰੋਬਲਮ ਨੂੰ ਸਹੀ ਕਰ ਲਿਆ ਹੈ। ਜਿਹੜੇ ਦੋਸਤਾਂ ਨੇ ਹਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਔਰ ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਨੈਕਸਟ ਇਨਫੋਰਮੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਜਾਵੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।